ਹਾਂਜੀ, ਮੇਰਾ ਨਾਮ ਵਿਨੀਤ ਗੌਤਮ ਹੈ। ਕੱਲ੍ਹ ਆਪਾਂ 10, 10:30 ਵਜੇ ਦੇ ਟਾਈਮ ਤੇ ਜਾ ਰਹੇ ਸੀਗੇ ਸ਼ਿਵਮ ਢਾਬੇ ਖਾਣਾ ਖਾਣ। ਮੈਂ ਸੀ ਨਾਲ ਫਰੈਂਡ ਸੀਗੇ ਤੇ ਥੋੜ੍ਹੀ ਉਸ ਟਾਈਮ ਰੋਡ ਵੀ ਉੱਦਾਂ ਦੀ ਸੀ, ਆਸਟ੍ਰੇਲੀਅਨ ਬੇਕਰੀ ਵਾਲੀ ਸਾਈਡ ਤੇ ਯਕਦਮ ਈ ਰਿਕਸ਼ਾ ਜਿਹੜਾ ਅੱਗੇ ਆ ਗਿਆ, ਜਿਹਨੂੰ ਆਪਾਂ ਬਚਾਉਂਦੇ ਬਚਾਉਂਦੇ ਜਿਹੜੀ ਸਾਈਡ ਲੱਗ ਗਈ। ਚਲੋ ਉਹ ਨੁਕਸਾਨ ਹੋਇਆ ਵਾ, ਗੱਡੀ ਅੱਗੇ ਵੱਜ ਗਈ ਆ ਖੰਭੇ ਦੇ ਵਿੱਚ, ਜੋ ਬਿਜਲੀ ਬੋਰਡ ਵਾਲਿਆਂ ਦਾ ਨੁਕਸਾਨ ਹੋਇਆ ਆਪਾਂ ਮਤਲਬ ਭਰ ਦਾਂਗੇ। ਜੋ ਉਹਦਾ ਵੀ ਇਲਾਜ ਜਿਹੜਾ ਆਪਾਂ ਕਰਵਾ ਰਹੇ ਹਾਂ, ਬਾਕੀ ਜਿੱਦਾਂ ਹੋਏਗਾ ਉੱਦਾਂ ਆਪਾਂ ਕਰਨ ਨੂੰ ਤਿਆਰ।
Sub urban division Gurdaspur, sub division Gurdaspur. ਰਾਤ 7/4/24 ਨੂੰ ਮੈਨੂੰ ਰਾਤ ਪ੍ਰਬੋਧ ਚੰਦਰ ਨਗਰ ਤੋਂ ਖਪਤਕਾਰਾਂ ਦਾ ਫੋਨ ਗਿਆ ਕਿ ਸਾਡਾ ਟਰਾਂਸਫਾਰਮ ਜਿਹੜਾ ਪ੍ਰਬੋਧ ਚੰਦਰ ਵਾਲਾ 100 KVA ਕਿਸੇ ਕਾਰ ਵੱਲੋਂ ਟੱਕਰ ਮਾਰ ਕੇ ਟਰਾਂਸਫਾਰਮ ਤੇ ਨਾਲ ਹੋਰ ਤਿੰਨ ਪੋਲ ਜਿਹੜੇ ਉਹ ਤੋੜ ਦਿੱਤੇ ਗਏ ਨੇ। ਮੈਂ ਆ ਕੇ ਮੌਕਾ ਚੈੱਕ ਕੀਤਾ, ਇਸ ਦੀ ਸੂਚਨਾ ਤੁਰੰਤ SDO ਸਾਹਿਬ ਨੂੰ ਦਿੱਤੀ। ਮਹਿਕਮੇ ਦਾ ਇਸ ਕਾਰ ਦੇ ਐਕਸੀਡੈਂਟ ਨਾਲ ਮਹਿਕਮੇ PSPCL ਦਾ ਘੱਟ ਤੋਂ ਘੱਟ 3.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ ਤੇ ਦੋ ਮਹੱਲਿਆਂ ਦੀ ਬਿਜਲੀ ਪ੍ਰਭਾਵਿਤ ਹੋਈ ਹੈ, ਜੋ ਕਿ ਜੈਂਪਰ ਕੱਟ ਕੇ ਬਾਕੀ ITI feeder ਜਿਹੜਾ ਚਾਲੂ ਕਰ ਦਿੱਤਾ ਗਿਆ, ਦੋ ਟਰਾਂਸਫਾਰਮ ਬੰਦ ਨੇ। ਉਹ ਮੁਲਾਜ਼ਮ ਆਪਣੀ ਜਦੋਜਹਿਦ ਕਰਕੇ ਅੱਜ ਜਿਹੜੀ ਸ਼ਾਮ ਤੱਕ ਉਹਨਾਂ ਦੀ ਬਿਜਲੀ ਬਹਾਲ ਕੀਤੀ ਜਾਵੇਗੀ। ਬਾਕੀ ਜਿਹੜਾ ਉਹਦਾ ਟਰਾਂਸਫਾਰਮ ਦਾ ਜਿਹੜਾ ਉਹ ਡਿਪਾਜ਼ਿਟ ਨਿਰਮਾਣ ਬਣਾ ਕੇ ਐਕਸੀਡੈਂਟ ਪਾਰਟੀ ਕੋਲੋਂ ਜਿਹੜਾ ਉਹ ਖਰਚਾ ਮਹਿਕਮੇ ਦੀ ਪੂਰਤੀ ਕੀਤੀ ਜਾਵੇਗੀ। ਇਹ ਨੁਕਸਾਨ ਦੀ ਪੂਰਤੀ ਵਾਸਤੇ ਜਿਹੜੀ ਹੈਗੀ ਆ ਥਾਣੇ ਵੀ ਇਹਦੀ ਰਿਪੋਰਟ ਦਰਜ ਕਰਵਾਈ ਗਈ ਹੈ। ਬਹੁਤ ਧੰਨਵਾਦ ਜੀ।
ਸਰ, ਇਹਦੇ ਨਾਲ ਕੋਈ ਨੁਕਸਾਨ ਕੋਈ ਹੋਰ ਗੱਡੀ ਵਾਲਿਆਂ ਦਾ?
ਮਨੋਹਰ ਸਿੰਘ ਜੀ। ਹਾਂਜੀ।
ਕੋਈ ਗੱਡੀ ਦਾ ਨੁਕਸਾਨ ਕੋਈ ਜਾਨੀ ਮਾਲੀ
ਗੱਡੀ ਵਾਲਿਆਂ ਦਾ ਵੀ ਜਿਹੜਾ ਹੈਗਾ ਵਾ, ਗੱਡੀ ਸਾਰੀ ਭੱਜ ਚੁੱਕੀ ਆ। ਮਹਿੰਦਰਾ ਦੀ SUV 700 ਗੱਡੀ ਹੈ ਤੇ ਜਿਹਦਾ ਨੰਬਰ ਆਪਣਾ PB 06 7824 number ਹੈ ਗੱਡੀ ਦਾ। ਤੇ ਇਹਦਾ ਗੱਡੀ ਦਾ ਵੀ ਕਾਫੀ ਨੁਕਸਾਨ ਹੋਇਆ। ਲਾਗੇ ਇੱਕ ਥਰੀ ਵੀਲਰ ਦਾ ਰੋਡ ਤੇ ਜਾਂਦੇ ਉਹਦੇ ਨਾਲ ਵੀ।
ਇਹ ਸਰ ਗੱਡੀ ਕਿੱਧਰੋਂ ਆ ਰਹੀ ਸੀ?
ਗੱਡੀ ਦੱਸਣ ਮੁਤਾਬਕ ਲਾਗੇ ਖਪਤਕਾਂ ਦੇ ਗੁਰਦਾਸਪੁਰ ਸਾਈਡ ਤੋਂ ਗੱਡੀ ਵੀ ਤੇ ਟੈਂਪੂ ਦੋਵੇਂ ਗੁਰਦਾਸਪੁਰ ਸਾਈਡ ਤੋਂ ਆ ਰਹੇ ਸੀ ਤੇ ਕੋਈ 50 ਤੋਂ 60 ਮੀਟਰ ਪਿੱਛੇ ਐਕਸੀਡੈਂਟ ਹੋਇਆ, ਮੁੜ ਕੇ ਕਾਬੂ 'ਚ ਹੋ ਕੇ ਗੱਡੀਆਂ ਆ ਕੇ ਬਿਜਲੀ ਦੇ ਖੰਭਿਆਂ ਨਾਲ ਵੱਜੀਆਂ ਨੇ, ਜਿਹਦੇ ਨਾਲ ਬਿਜਲੀ ਬੋਰਡ ਦਾ ਨੁਕਸਾਨ ਹੋਇਆ।
ਠੀਕ ਹੈ।